ਅੱਜ ਵਾਲਮੀਕੀ ਸ਼ੋਭਾ ਯਾਤਰਾ ਗੁਰਦਾਸਪੁਰ ਵਿੱਚ ਕੱਢੀ ਜਾ ਰਹੀ ਹੈ, ਇਹਦੇ ਬਾਰੇ ਦੱਸੋ।
ਮੈਂ ਸਮੂਹ ਗੁਰਦਾਸਪੁਰ ਨਿਵਾਸੀਆਂ ਨੂੰ ਇਹ ਬਹੁਤ ਬੜੀ ਜਿਹੜੀ ਸ਼ੋਭਾ ਯਾਤਰਾ ਹੈ, ਉਹਦੀ ਕੱਢੀ ਜਾਣ ਦੀ ਵਧਾਈ ਦੇ ਰਿਹਾ। ਇਹ ਸ਼ੋਭਾ ਯਾਤਰਾ ਹਰ ਸਾਲ ਦੇ ਰੂਪ ਦੇ ਵਿੱਚ ਗਿੱਲ ਪਰਿਵਾਰ, ਵਾਲਮੀਕੀ ਸਮਾਜ ਅਤੇ ਸ਼ਿਵ ਸੈਨਾ ਸਮਾਜਵਾਦੀ ਦੁਆਰਾ ਕੱਢੀ ਜਾਂਦੀ ਹੈ। ਆਪ ਸਭ ਦੇ ਸਹਿਯੋਗ ਨਾਲ ਯਾਤਰਾ ਨਿਕਲਦੀ ਹੈ। ਪਰਮਾਤਮਾ ਵਾਲਮੀਕੀ ਮਹਾਰਾਜ ਜੀ ਦਾ ਆਸ਼ੀਰਵਾਦ ਸਭ ਤੇ ਬਣਾਏ ਰੱਖੇ।
ਬਹੁਤ ਵੱਡਾ ਹਜੂਮ ਲੋਕਾਂ ਦਾ ਸੰਗਤਾਂ ਦਾ, ਕੀ ਕਹਿਣਾ ਚਾਹੋਗੇ?
ਸੰਗਤਾਂ ਦਾ ਪਿਆਰ ਹੈ, ਵਾਲਮੀਕੀ ਸਮਾਜ ਨਾਲ ਸਾਰੇ ਸੰਗਤਾਂ ਪਿਆਰ ਕਰਦੀਆਂ ਨੇ ਔਰ ਇਹਨਾਂ ਨੂੰ ਆਪਣਾ ਆਸਥਾ ਦਾ ਰੂਪ ਮੰਨਦੀਆਂ ਨੇ। ਪਰਮਾਤਮਾ ਇਦਾਂ ਹੀ ਇਸ ਸੰਗਤਾਂ ਨੂੰ ਹੋਰ ਵਧਾਏ।
ਪ੍ਰਸ਼ਾਸਨ ਵੱਲੋਂ ਕਿੱਦਾਂ ਦਾ ਸਹਿਯੋਗ?
ਪ੍ਰਸ਼ਾਸਨ ਨੇ ਬਹੁਤ ਸਹਿਯੋਗ ਦਿੱਤਾ ਹੈ, ਅੱਛੀ ਸਿਕਿਉਰਿਟੀ ਦਾ ਪ੍ਰਬੰਧ ਕੀਤਾ ਹੈ। ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਪ੍ਰਸ਼ਾਸਨ ਨੇ ਪੂਰਾ ਸਹਿਯੋਗ ਦਿੱਤਾ।
ਸੰਦੇਸ਼ ਕੀ ਦੇਣਾ ਚਾਹੋਗੇ ਲੋਕਾਂ ਨੂੰ? ਸੰਦੇਸ਼
ਸੰਦੇਸ਼ ਇਹ ਦੇਣਾ ਚਾਹਾਂਗਾ ਕਿ ਏਕਤਾ ਬਣਾਏ ਰੱਖਣ। ਜਿਸ ਤਰ੍ਹਾਂ ਕਿ ਪੰਜਾਬ ਦੇ ਵਿੱਚ ਮਾਹੌਲ ਖਰਾਬ ਹੋ ਰਿਹਾ ਹੈ, ਹੌਲੀ ਹੌਲੀ ਦੇਖਿਆ ਜਾ ਰਿਹਾ ਕਿ ਅਲੱਗ-ਅਲੱਗ ਧਰਮ ਦੇ ਲੋਕ ਆਪਸ ਵਿੱਚ ਲੜ ਰਹੇ ਨੇ। ਮੈਂ ਚਾਹਾਂਗਾ ਸਭ ਏਕਤਾ ਬਣਾ ਕੇ ਚੱਲਣ, ਪਰਮਾਤਮਾ ਦਾ ਨਾਮ ਲੈਣ, ਸਭ ਭਾਈਚਾਰੇ ਚ ਰਹਿਣ।
ਜੀ ਸਰ, ਕੀ ਕਹਿਣਾ ਚਾਹੋਗੇ ਇਸ ਸ਼ੋਭਾ ਯਾਤਰਾ ਬਾਰੇ?
ਮੈਂ ਮਹਾਸ਼ਾ ਯੁੱਧਵੀਰ ਸਿੰਘ, ਸ਼੍ਰੀ ਗੁਰੂ ਨਾਭਾ ਦਾਸ ਮਹਾਸਮਿਤੀ ਪੰਜਾਬ ਦੇ ਪ੍ਰਧਾਨ ਹੋਣ ਦੇ ਨਾਤੇ ਸ਼੍ਰੀ ਵਾਲਮੀਕ ਜੀ ਦੀ ਸ਼ੋਭਾ ਯਾਤਰਾ ਵਿੱਚ ਆਏ ਹਾਂ। ਮੈਂ ਇਹਨਾਂ ਸਾਰਿਆਂ ਨੂੰ ਬਹੁਤ ਬਹੁਤ ਵਧਾਈ ਦੇ ਰਿਹਾ, ਖਾਸ ਕਰਕੇ ਸੁਨੀਲ ਗਿੱਲ ਜੀ, ਪੁਸ਼ਪਾ ਗਿੱਲ ਜੀ ਔਰ ਉਹਨਾਂ ਦੇ ਸਾਰੇ ਸਹਿਯੋਗੀਆਂ ਨੂੰ, ਜਿਨ੍ਹਾਂ ਨੇ ਕਿ ਹਰ ਸਾਲ ਹੀ ਇਹ ਸ਼ੋਭਾ ਯਾਤਰਾ ਕੱਢਦੇ ਨੇ ਔਰ ਬੜੇ ਪਿਆਰ ਭਾਵ ਨਾਲ ਸਾਰੀਆਂ ਸੰਸਥਾਵਾਂ ਨੂੰ, ਸਾਰੇ ਸਮਾਜ ਨੂੰ ਬੁਲਾ ਕੇ, ਇਹ ਸਾਰੀਆਂ ਰਾਮਲੀਲਾ ਕਮੇਟੀਆਂ ਨੂੰ, ਧਾਰਮਿਕ ਸਮਾਜਿਕ ਜਥੇਬੰਦੀਆਂ ਨੂੰ ਬੁਲਾ ਕੇ ਇਹ ਸਾਰੇ ਹੀ ਇੱਥੇ ਵੱਧ ਚੜ੍ਹ ਕੇ ਸ਼ੋਭਾ ਯਾਤਰਾ ਦੀ ਰੌਣਕ ਵਧਾਉਂਦੇ ਆ। ਮੈਂ ਇਹਨਾਂ ਸਾਰਿਆਂ ਨੂੰ ਆਪਣੇ ਸਭਾ ਵੱਲੋਂ, ਸ੍ਰੀ ਗੁਰੂ ਨਾਭਾ ਧਾਮ ਮਹਾਸਮਿਤੀ ਪੰਜਾਬ ਵੱਲੋਂ ਲੱਖ ਲੱਖ ਵਧਾਈ ਪੇਸ਼ ਕਰਨਾ। ਜੈ ਸ਼੍ਰੀ ਰਾਮ। ਜੈ ਸ਼੍ਰੀ ਰਾਮ। ਬੋਲੇ ਸੋ ਨਿਰਭੈ ਵਾਲਮੀਕੀ ਭਗਵਾਨ ਕੀ ਜੈ।
ਨਾਭਾ ਦਾਸ ਕਮੇਟੀ ਵੱਲੋਂ ਪਿੱਛੇ ਲੰਗਰ ਵੀ ਲਗਾਇਆ ਗਿਆ।
ਹਾਂ, ਸ਼੍ਰੀ ਗੁਰੂ ਨਾਭਾ ਦਾਸ ਕਮੇਟੀ ਨੇ ਸ਼ੋਭਾ ਯਾਤਰਾ ਦਾ welcome ਕਰਨ ਵਾਸਤੇ ਸਟਾਲ ਲਾਏ ਆ ਬਾਟਾ ਚੌਂਕ ਦੇ ਵਿੱਚ। ਉਹ ਚਲੋ ਇਹ ਸਹਿਯੋਗ ਹੈ ਇੱਕ ਦੂਜੇ ਦਾ ਔਰ ਕਰਨਾ ਚਾਹੀਦਾ। ਇੰਨੀ ਸੰਗਤ ਜਿਹੜੀ ਹੈ, ਉਹਨਾਂ ਨੂੰ ਰਿਫਰੈਸ਼ਮੈਂਟ ਦੇ ਰੂਪ ਦੇ ਵਿੱਚ ਸ਼੍ਰੀ ਗੁਰੂ ਨਾਭਾ ਦਾਸ ਮਹਾਸਭਾ ਦੇ ਪੰਜਾਬ ਤੇ ਸ਼ਹਿਰੀ ਕਮੇਟੀ ਸ਼੍ਰੀ ਰਮੇਸ਼ ਕਾਲੀ ਜੀ ਤੇ ਉਹਨਾਂ ਦੇ ਸਾਥੀਆਂ ਨੇ ਰਲ ਕੇ ਇਹ ਸਟਾਲ ਲਾਇਆ ਬਾਟਾ ਚੌਂਕ ਦੇ ਵਿੱਚ। ਉਹਨਾਂ ਨੂੰ ਵੀ ਅਸੀਂ ਬਹੁਤ ਬਹੁਤ ਧੰਨਵਾਦ ਕਰ ਰਹੇ ਹਾਂ। Thank you very much.
ਭਗਵਾਨ ਵਾਲਮੀਕ ਮਹਾਰਾਜ ਜੀ ਕੀ ਜੈ। ਗੋਸਵਾਮੀ ਸ਼੍ਰੀ ਗੁਰੂ ਨਾਭਾ ਦਾਸ ਮਹਾਰਾਜ ਕੀ ਜੈ। ਇਹ ਅੱਜ ਦੀ ਜੋ ਸ਼ੋਭਾ ਯਾਤਰਾ ਭਗਵਾਨ ਵਾਲਮੀਕ ਮਹਾਰਾਜ ਜੀ ਦੇ ਪ੍ਰਕਾਸ਼ ਉਤਸਵ ਤੇ ਕੱਢੀ ਜਾ ਰਹੀ ਆ, ਇਹ ਇੱਕ ਬਹੁਤ ਹੀ ਵਧੀਆ ਔਰ ਸ਼ੁਭ ਦਿਹਾੜੇ ਦੇ ਉੱਤੇ ਕੱਢੀ ਗਈ ਆ।
ਇਹ ਇੱਕ ਆਪਣੇ ਵਾਲਮੀਕ ਸਮਾਜ ਵੱਲੋਂ ਹਰ ਸਾਲ ਦੇ ਸਾਲ ਬੜੇ ਹੀ ਪਿਆਰ ਨਾਲ ਔਰ ਬੜੇ ਹੀ ਜੋਸ਼ ਦੇ ਨਾਲ ਸ਼ੋਭਾ ਯਾਤਰਾ ਕੱਢੀ ਜਾਂਦੀ ਆ। ਇਸ ਕਰਕੇ ਸਾਰੇ ਹੀ ਜਿੰਨੇ ਵੀ ਆਪਣੇ ਸਨਾਤਨ ਮੰਚ ਦੇ ਹੈਗੇ ਨੇ, ਉਹਨਾਂ ਨੂੰ, ਵਾਲਮੀਕ ਸਮਾਜ ਨੂੰ ਇਸ ਤਰਫ ਤੇ ਲੱਖ ਲੱਖ ਗੁਰਦਾਸਪੁਰ ਵਾਸੀਆਂ ਨੂੰ ਔਰ ਪੰਜਾਬ ਵਾਸੀਆਂ ਨੂੰ ਔਰ ਦੇਸ਼ ਵਾਸੀਆਂ ਨੂੰ ਵਧਾਈ ਹੋਵੇ। ਇਹ ਸਾਡੇ ਰਿਸ਼ੀ ਮਹਾਰਾਜ ਇੰਨੇ ਕੁ ਕਰਨੀ ਦਾ ਮਾਲਕ ਹੋਏ ਨੇ ਤੇ ਇਹਨਾਂ ਨੇ ਭਗਵਾਨ ਰਾਮ ਦੀ ਰਮਾਇਣ ਤੋਂ 500 ਸਾਲ ਪਹਿਲਾਂ ਆਪਣੇ ਦਿਵਯ ਗਿਆਨ ਦੇ ਨਾਲ ਇਹ ਜਿਹੜੀ ਰਮਾਇਣ ਲਿਖ ਦਿੱਤੀ ਸੀ। ਇਹਨਾਂ ਉੱਤੇ ਇੰਨੀ ਕੁ ਇਹਨਾਂ ਦੀ ਤਪੱਸਿਆ ਸੀ, ਇੰਨਾ ਕੁ ਭਗਵਾਨ ਦਾ ਇਹਨਾਂ ਤੇ ਆਸ਼ੀਰਵਾਦ ਸੀਗਾ ਤੇ ਜੋ ਜੋ ਇਹਨਾਂ ਗੱਲਾਂ ਲਿਖੀਆਂ, ਉਹ ਬਿਲਕੁਲ ਭਗਵਾਨ ਰਾਮ ਦੇ ਜਨਮ ਦੇ ਉੱਤੇ ਸੱਚ ਹੋਈਆਂ। ਇਸ ਕਰਕੇ ਇਹ ਜਿਹੜੀ ਰਮਾਇਣ ਆ, ਇਹ ਸ੍ਰੀ ਵਾਲਮੀਕ ਮਹਾਰਾਜ ਦੀ ਦੇਣ ਆ। ਅਸੀਂ ਭਗਵਾਨ ਵਾਲਮੀਕੀ ਜੀ ਦਾ ਬਹੁਤ ਬਹੁਤ, ਭਗਵਾਨ ਰਾਮ ਦੇ ਜਨਮ ਦੇ ਉੱਤੇ ਸੱਚ ਹੋਈਆਂ। ਇਸ ਕਰਕੇ ਇਹ ਜਿਹੜੀ ਰਮਾਇਣ ਆ, ਇਹ ਸ੍ਰੀ ਵਾਲਮੀਕ ਮਹਾਰਾਜ ਦੀ ਦੇਣ ਆ। ਅਸੀਂ ਭਗਵਾਨ ਵਾਲਮੀਕੀ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਇਹ ਰਮਾਇਣ ਬਣਾਈ ਔਰ ਇਸ ਦੇਸ਼ ਦੇ ਨੌਜਵਾਨਾਂ ਨੂੰ ਔਰ ਹਰ ਧਰਮ ਨੂੰ ਇੱਕ ਬਹੁਤ ਵਧੀਆ ਸਿੱਖਿਆ ਮਿਲਦੀ ਆ ਰਮਾਇਣ ਤੋਂ ਤੇ ਕਿਸ ਤਰ੍ਹਾਂ ਆਪਣੇ ਭਗਵਾਨ ਰਾਮ ਜੀ ਨੇ ਆਪਣੇ ਮਾਤਾ ਪਿਤਾ ਦਾ, ਪਿਤਾ ਜੀ ਦਾ ਵਚਨ ਰੱਖਣ ਵਾਸਤੇ 14 ਸਾਲ ਰਾਜ ਪਾਟ ਤਿਆਗ ਕੇ ਤੇ 14 ਸਾਲ ਉਹਨਾਂ ਵਣਾਂ ਦੇ ਵਿੱਚ ਕੱਟੇ ਹਨ, ਕਿਉਂਕਿ ਇਹ ਇੱਕ ਆਦਰਸ਼ ਬੱਚਿਆਂ ਦਾ ਹੁੰਦਾ। ਇਹ ਸਾਰਾ ਕੁਝ ਵੀ ਭਗਵਾਨ ਵਾਲਮੀਕੀ ਜੀ ਦੇ ਆਸ਼ੀਰਵਾਦ ਨਾਲ ਹੋਇਆ। ਜ਼ਿਆਦਾ ਨਾ ਮੈਂ ਕਰਨਾ ਹੋਇਆ, ਇੰਨਾ ਹੀ ਕਹਿਣਾ ਤੇ ਬਹੁਤ ਬਹੁਤ ਇਸ ਪਰਬ ਤੇ ਲੱਖ ਲੱਖ ਵਧਾਈ ਹੋਵੇ। ਬੋਲ ਭਗਵਾਨ ਵਾਲਮੀਕ ਮਹਾਰਾਜ ਕੀ।
ਜੀ ਸਰ ਜੀ, ਅੱਜ ਸ਼ੋਭਾ ਯਾਤਰਾ ਕੱਢੀ ਜਾ ਰਹੀ ਹੈ ਵਾਲਮੀਕੀ ਜਯੰਤੀ ਦੇ ਕੀ ਕਹਿਣਾ ਚਾਹੋਗੇ?
ਜੋ ਬੋਲੇ ਸੋ ਨਿਰਭੈ, ਬੋਲ ਵਾਲਮੀਕੀ ਮਹਾਰਾਜ ਕੀ ਜੈ, ਜੈ ਸ਼੍ਰੀ ਰਾਮ। ਸੋ ਇੱਥੇ ਇਕੱਤਰ ਹੋਈਆਂ ਸਾਰੀਆਂ ਸਮੂਹ ਸੰਗਤਾਂ ਨੂੰ ਮੇਰੇ ਵੱਲੋਂ, ਤੁਹਾਡੇ ਸੇਵਾਦਾਰ ਸਨੀ ਗਿੱਲ ਵੱਲੋਂ ਨਿੱਘੀ ਜੀ ਆਇਆਂ ਨੂੰ ਆਖਦਾ ਤੇ ਸਾਰੇ ਧਾਰਮਿਕ, ਸਮਾਜਿਕ ਤੇ ਸ਼ਹਿਰ ਦੇ ਸਾਰੇ ਸੰਗਠਨਾਂ ਦਾ ਸਹਿਯੋਗ ਦੇ ਨਾਲ ਅੱਜ ਇਹ ਸ਼ੋਭਾ ਯਾਤਰਾ ਕੱਢੀ ਜਾ ਰਹੀ ਹੈ। ਸੋ ਇਹ ਸ਼ੋਭਾ ਯਾਤਰਾ ਭਗਵਾਨ ਵਾਲਮੀਕੀ ਸਮਾਜ ਦਲ ਤੇ ਸ਼ਿਵ ਸੈਨਾ ਸਮਾਜਵਾਦੀ ਦੇ ਸਾਂਝੇ ਤੌਰ ਤੇ ਕੱਢੀ ਜਾਂਦੀ ਹੈ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ। ਸੋ ਭਗਵਾਨ ਵਾਲਮੀਕੀ ਜੀ ਆਸ਼ੀਰਵਾਦ ਦਿੰਦੇ ਨੇ ਕਿ ਅਸੀਂ ਅੱਜ ਗੁਰਦਾਸਪੁਰ ਦੇ ਵਿੱਚ ਇੱਕ ਚੰਗੀ ਹੋਂਦ ਲੈ ਕੇ ਬੈਠੇ ਹਾਂ ਭਗਵਾਨ ਵਾਲਮੀਕੀ ਜੀ ਦੀ ਸ਼ੋਭਾ ਯਾਤਰਾ ਦੇ। ਸੋ ਇਸ ਦੇ ਨਾਲ ਹੀ ਮੈਂ ਸਾਰਿਆਂ ਨੂੰ ਇੱਕ ਗੱਲ ਕਹਿਣਾ ਚਾਹਾਂਗਾ ਕਿ ਇਸੇ ਤਰ੍ਹਾਂ ਸਾਡਾ ਏਕਤਾ, ਭਾਈਚਾਰਕ ਸਾਂਝ ਬਣੀ ਰਵੇ, ਕਿਉਂਕਿ ਪੂਰੇ ਗੁਰਦਾਸਪੁਰ ਦੇ ਵਿੱਚ ਪ੍ਰਤੀਕ ਹੋਇਆ ਜੀ ਭਾਈਚਾਰਕ ਸਾਂਝ ਅਗਰ ਕਾਇਮ ਹੋ ਪਾਈ ਆ ਗੁਰਦਾਸਪੁਰ ਦੇ ਵਿੱਚ ਤੇ ਉਹ ਸ਼ੋਭਾ ਯਾਤਰਾ ਦੇ ਰੂਪ 'ਚ ਹੈ।
ਚਾਹੇ ਉਹ ਸਾਡੇ ਸਨਾਤਨ ਜਾਗਰਣ ਮੰਚ ਦੀ ਹੋਵੇ, ਮਹਾਵੀਰ ਜਯੰਤੀ ਦੀ ਹੋਵੇ, ਅਸੀਂ ਸਾਰੇ ਆਪਸੀ ਭਾਈਚਾਰਕ ਸਾਂਝ ਦੇ ਨਾਲ ਬਹੁਤ ਵਧੀਆ ਤਰੀਕੇ ਨਾਲ ਹਰ ਤਿਉਹਾਰ ਮਨਾਉਂਦੇ ਆ। ਸੋ ਇਸੇ ਹੀ ਤਰ੍ਹਾਂ ਅੱਜ ਭਗਵਾਨ ਵਾਲਮੀਕੀ ਜੀ ਦੇ ਹੋਈ ਪ੍ਰਗਟ ਦਿਵਸ ਦੇ ਸੰਬੰਧ 'ਚ ਜਿਹੜੀ ਸ਼ੋਭਾ ਯਾਤਰਾ ਕੱਢੀ ਗਈ ਆ, ਉਹਦੇ ਵਿੱਚ ਬਹੁਤ ਹੀ ਜ਼ਿਆਦਾ ਸਾਰੇ ਭਰਾਵਾਂ ਨੇ ਸਹਿਯੋਗ ਦਿੱਤਾ। ਜਿਵੇਂ ਕਿ ਮੇਰੇ ਭਰਾ ਲੁਧਿਆਣੇ ਤੋਂ ਸ਼ਿਵ ਸੈਨਾ ਸਮਾਜਵਾਦੀ ਦੇ ਰਾਸ਼ਟਰੀ ਚੇਅਰਮੈਨ ਐਡਵੋਕੇਟ ਹਨੀ ਭਰਦਵਾਜ ਜੀ, ਸਾਡੇ ਮੱਟੂ ਸਾਹਿਬ ਪਠਾਨਕੋਟ ਤੋਂ ਐਡਵੋਕੇਟ ਸਾਹਿਬ, ਉਹਨਾਂ ਦੇ ਨਾਲ ਰਕੇਸ਼ ਸੂਰੀ ਜੀ ਪਠਾਨਕੋਟ ਤੋਂ ਆਏ ਨੇ, ਉਹਨਾਂ ਦੇ ਨਾਲ ਪਵਨ ਮਹਾਜਨ ਜੀ ਸਨਾਤਨ ਜਾਗਰਣ ਮੰਚ ਵਾਲੇ ਔਰ ਗੋਗਾ ਜੀ, ਔਰ ਮੈਂ ਪਤਾ ਨਹੀਂ ਜਿਹੜੀਆਂ ਵੀ ਮੇਰੇ ਮਾਨਯੋਗ ਸ਼ਖਸੀਅਤਾਂ ਨੇ, ਸ਼ਾਇਦ ਮੈਂ ਨਾਮ ਲੈਣ ਤੇ ਜਾਵਾਂਗਾ, ਜਿਨ੍ਹਾਂ ਦਾ ਮੈਂ ਦਿਲੋਂ ਰਿਣੀ ਆ, ਜਿਨ੍ਹਾਂ ਦੇ ਸਹਿਯੋਗ ਦੇ ਨਾਲ ਅੱਜ ਇਹ ਸ਼ੋਭਾ ਯਾਤਰਾ ਭਵਯ ਰੂਪ ਤੋਂ ਲੈ ਪਾਈ ਆ। ਸੋ ਸਾਰੇ ਮੇਰੇ ਵੀਰਾਂ ਦੇ ਸਹਿਯੋਗ ਦੇ ਨਾਲ ਹੀ ਆ। ਸੋ ਇਹਨਾਂ ਦਾ ਇੱਕ ਵਾਰ ਫਿਰ ਤੋਂ ਭਗਵਾਨ ਵਾਲਮੀਕੀ ਸਮਾਜ ਦਲ ਵੱਲੋਂ, ਮੇਰੇ ਵੱਲੋਂ ਯਾਨੀ ਕਿ ਸਨੀ ਗਿੱਲ ਵੱਲੋਂ, ਹੈਪੀ ਗਿੱਲ ਵੱਲੋਂ, ਸੋਨੂ ਸਬਰਵਾਲ ਜੀ ਵੱਲੋਂ, ਦੌਲਤ ਰਾਮ ਗਿੱਲ ਜੀ ਵੱਲੋਂ, ਸੁਮਿਤ ਗਿੱਲ ਐਂਡ ਅਨਿਲ ਗਿੱਲ ਵੱਲੋਂ ਤੇ ਮੇਰੇ ਮਦਰ ਯਾਨੀ ਕਿ ਸ਼ਿਵ ਸੈਨਾ ਸਮਾਜਵਾਦੀ ਦੇ ਰਾਸ਼ਟਰੀ ਉਪ ਪ੍ਰਧਾਨ ਮੈਡਮ ਪੁਸ਼ਪਾ ਗਿੱਲ ਵੱਲੋਂ ਦਿਲ ਦੀ ਗਹਿਰਾਈਆਂ ਤੋਂ ਨਿੱਘਾ ਸਵਾਗਤ ਹੈ ਤੇ ਬਹੁਤ ਬਹੁਤ ਧੰਨਵਾਦ।
ਸ਼ੋਭਾ ਯਾਤਰਾ ਰੂਟ ਕੀ ਰਹੇਗਾ ਸਰ?
ਪੂਰੇ ਸ਼ਹਿਰ ਦੀ ਪਰਿਕਰਮਾ ਕਰਦੇ ਹੋਏ ਇਹ ਆਪਣੇ ਅਲੱਗ-ਅਲੱਗ ਜਗ੍ਹਾ ਤੇ ਜਿੱਦਾਂ ਅਲੱਗ-ਅਲੱਗ ਸੰਸਥਾਵਾਂ ਨੇ ਸ਼ੋਭਾ ਯਾਤਰਾ ਨੂੰ ਭਵਯ ਬਣਾਉਣ ਲਈ ਉਹਦੇ ਸਵਾਗਤ ਲਈ ਸਟਾਲਸ ਵੀ ਲਗਾਏ ਨੇ, ਉਹਨਾਂ ਸਾਰਿਆਂ ਦੇ ਰੂਟਾਂ ਤੋਂ ਹੁੰਦੇ ਹੋਏ ਇਹ ਫਿਰ ਦੁਬਾਰਾ ਭਗਵਾਨ ਵਾਲਮੀਕੀ ਸਮਾਜ ਮੁਹੱਲੇ ਦੇ ਵਿੱਚ ਹੀ ਸਮਾਪਤ ਹੋਵੇਗੀ। ਉਹਦੇ ਨਾਲ ਹੀ ਮੈਂ ਤੁਹਾਨੂੰ ਸਾਰਿਆਂ ਨੂੰ ਦੱਸਣਾ ਚਾਹਾਂਗਾ ਕਿ ਇਹ ਸ਼ੋਭਾ ਯਾਤਰਾ ਅੱਜ ਤੋਂ 16 ਸਾਲ ਪਹਿਲੇ ਸ਼ੁਰੂਆਤ ਜਿਨ੍ਹਾਂ ਨੇ ਕਰਵਾਈ ਸੀ, ਉਹ ਰਾਸ਼ਟਰੀ ਸਵੈ ਸੇਵਕ ਸੰਘ ਦੇ ਸਾਡੇ ਆਦਰਨੀय ਰਜਨੀਸ਼ ਮਹੰਤ ਜੀ ਸੀਗੇ। ਸੋ ਉਹਨਾਂ ਨੇ ਇਹ ਸ਼ੋਭਾ ਯਾਤਰਾ ਦੀ ਸਾਡੇ ਸਿਰ ਤੇ ਸਾਨੂੰ ਲੱਭ ਕੇ ਆਸ਼ੀਰਵਾਦ ਦੇ ਕੇ ਇਹ ਸ਼ੁਰੂ ਕਰਵਾਈ ਸੀ। ਸੋ ਅੱਜ ਉਹਨਾਂ ਦੀ ਬਦੌਲਤ ਲਗਾਇਆ ਹੋਇਆ ਇਹ ਬੂਟਾ ਵਾ। ਉਸ ਦੇ ਨਾਲ ਹੀ ਇਸ ਕਹਿੰਦੇ ਹੁੰਦੇ ਕਿ ਜਦੋਂ ਇੱਕ ਜੜ ਲਗਾਈ ਜਾਂਦੀ ਹੈ ਤੇ ਉਹ ਕਾਫੀ ਫੈਲਦੀ ਆ। ਸੋ ਐਵੇਂ ਹੀ ਫੈਲਦੇ ਫੈਲਦੇ ਸਾਡੇ ਸ਼ਹਿਰ ਦੀਆਂ ਸਾਰੀਆਂ ਧਾਰਮਿਕ ਸੰਸਥਾਵਾਂ ਦੇ ਨਾਲ ਸਾਡੀਆਂ ਜੜ੍ਹਾਂ ਬਣੇ ਤੇ ਅੱਜ ਇਹ ਮਜ਼ਬੂਤ ਪੌਦਾ ਸਾਬਿਤ ਹੋਇਆ ਜੀ ਪੂਰੇ ਗੁਰਦਾਸਪੁਰ ਦੇ ਵਿੱਚ।
ਗੋਸਵਾਮੀ ਸ਼੍ਰੀ ਗੁਰੂ ਨਾਭਾ ਦਾਸ ਮਹਾਰਾਜ ਕੀ ਜੈ। ਅੱਜ ਵਾਲਮੀਕੀ ਸਮਾਜ ਵੱਲੋਂ ਜਿਹੜੀ ਸ਼ੋਭਾ ਯਾਤਰਾ ਗੁਰਦਾਸਪੁਰ ਸ਼ਹਿਰ ਵਿੱਚ ਕੱਢੀ ਜਾ ਰਹੀ ਹੈ, ਉਹਦੇ ਸੰਬੰਧ ਵਿੱਚ ਅਸੀਂ ਸਾਰੇ ਸ਼ਹਿਰ ਨਿਵਾਸੀਆਂ ਨੂੰ ਲੱਖ ਲੱਖ ਵਧਾਈ ਦਿੰਦੇ ਆ ਤੇ ਆਪਣੀ ਗੁਰੂ ਨਾਭਾ ਦਾਸ ਕਮੇਟੀ ਵੱਲੋਂ ਜਿੰਨੇ ਵੀ ਸਾਡੇ ਆਪਣੇ ਸੱਜਣ ਆਏ, ਸ਼ਿਵ ਕੁਮਾਰ ਜੀ, ਅਰਵਿੰਦਰ ਜੀ, ਮਿਥਲੇਸ਼ ਜੀ, ਮਦਨ ਲਾਲ ਜੀ, ਆਪਣੇ ਸੁਰਿੰਦਰ ਜੀ ਆਲੇ ਚੱਕ ਤੋਂ ਆਏ ਨੇ, ਹੋਰ ਯੁੱਧਵੀਰ ਸਿੰਘ ਜੀ, ਸਾਡੀ ਸਮੁੱਚੀ ਟੀਮ ਜਿਹੜੀ ਹੈ ਉਹ ਆਈ ਹੈ। ਅਸੀਂ ਇਹਨਾਂ ਦੇ ਧੰਨਵਾਦੀ ਕਰਦੇ ਹਾਂ ਤੇ ਨਾਲ ਹੀ ਨਾਲ ਜਿਹੜੀ ਹੈ ਸ਼ੋਭਾ ਯਾਤਰਾ ਆ ਰਹੀ ਹੈ, ਉਹਨਾਂ ਦੇ ਸਵਾਗਤ ਵਾਸਤੇ ਅਸੀਂ ਥੋੜਾ ਜਿਹਾ ਸਟਾਲ ਲਾਇਆ ਵਾ ਤੇ ਅਸੀਂ ਸਾਰੇ ਸਮਾਜ ਨੂੰ ਵੱਲੋਂ, ਗੁਰੂ ਨਾਭਾ ਦਾਸ ਦੀ ਕਮੇਟੀ ਵੱਲੋਂ, ਵਾਲਮੀਕੀ ਸਮਾਜ ਵੱਲੋਂ ਤੇ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਤੇ ਲੱਖ ਲੱਖ ਵਧਾਈ ਦਿੰਦੇ ਹਾਂ। ਤੇ ਪਹਿਲੀ ਵਾਰੀ ਸਾਨੂੰ ਇਹ ਮੌਕਾ ਮਿਲਿਆ ਤੇ ਅਸੀਂ ਜਿੰਨੇ ਜੋਗੇ ਹੈਗੇ ਅਸੀਂ ਸਾਰਿਆਂ ਨੇ ਸਹਿਯੋਗ ਕਰਕੇ ਅਸੀਂ ਆਪਣੇ ਸਮਾਜ ਵੱਲੋਂ ਵਾਲਮੀਕੀ ਦੇ ਜਿਹੜੇ ਪ੍ਰਕਾਸ਼ੋਤਸਵ ਦੇ ਵਿੱਚ ਅਸੀਂ ਜਿਹੜਾ ਹਾਜ਼ਰ ਹੋਏ ਹਾਂ ਤੇ ਬਹੁਤ ਬਹੁਤ ਇਹਨਾਂ ਨੂੰ ਸਾਰਿਆਂ ਨੂੰ ਵਧਾਈਆਂ, ਗੁਰਦਾਸਪੁਰ ਦੇ ਨਿਵਾਸੀਆਂ ਨੂੰ ਬਹੁਤ ਬਹੁਤ ਧੰਨਵਾਦ ਜੀ।
ਭਗਵਾਨ ਵਾਲਮੀਕੀ ਜੀ ਦੀ ਸ਼ੋਭਾ ਯਾਤਰਾ ਬਹੁਤ ਹੀ ਭਵਯ ਤਰੀਕੇ ਨਾਲ ਗੁਰਦਾਸਪੁਰ ਦੇ ਅੰਦਰ ਮਨਾਈ ਜਾ ਰਹੀ ਹੈ ਔਰ ਇਹ ਹਰ ਸਾਲ ਤੋਂ ਇਸ ਤਰ੍ਹਾਂ ਭਵਯ ਤੋਂ ਭਵਯ ਜਿਹੜੀ ਹੈ ਉਹ ਹੋ ਰਹੀ ਹੈ ਔਰ ਸਾਰੇ ਸਮਾਜ ਦੇ ਅੱਗੇ ਭਗਵਾਨ ਰਾਮ ਦਾ ਚਰਿੱਤਰ ਰੱਖਣ ਵਾਲੇ, ਭਗਵਾਨ ਰਾਮ ਦੀਆਂ ਕਲਾਵਾਂ ਬਾਰੇ ਦੱਸਣ ਵਾਲੇ ਭਗਵਾਨ ਵਾਲਮੀਕੀ, ਜਿਨ੍ਹਾਂ ਨੇ ਅੱਜ ਭਗਵਾਨ ਰਾਮ ਦਾ ਨਾਮ ਜੇ ਘਰ ਘਰ ਦੇ ਅੰਦਰ ਲਿਆ ਜਾ ਰਿਹਾ ਤੇ ਉਹਦੇ 'ਚ ਬਹੁਤ ਵੱਡਾ ਇੱਕ ਯੋਗਦਾਨ ਜਿਹੜਾ ਹੈ ਉਹ ਭਗਵਾਨ ਸ਼੍ਰੀ ਵਾਲਮੀਕੀ ਜੀ ਦਾ ਹੈ, ਜਿਨ੍ਹਾਂ ਨੇ ਆਪਣੀ ਕਾਵਿ ਰਚਨਾ ਰਾਮਾਇਣ ਦੁਆਰਾ ਘਰ ਘਰ ਤੱਕ ਇਸ ਗ੍ਰੰਥ ਨੂੰ ਔਰ ਉਸ ਕਹਾਣੀ ਨੂੰ ਪਹੁੰਚਾਇਆ। ਤਾਂ ਸਮਾਜ ਨੂੰ ਜਿਹੜੀ ਲੋੜ ਹੈ ਕਿ ਸਾਰੇ ਮਿਲ ਕੇ ਇਸ ਪਾਵਨ ਪਰਬ ਨੂੰ ਜਿਹੜਾ ਵਾ ਆਪਾਂ ਮਨਾਈਏ, ਉਹਨਾਂ ਦਾ ਜੀਵਨ ਜਿਹੜਾ ਆ ਉਹਨੂੰ ਸਮਰਨ ਕਰੀਏ, ਯਾਦ ਕਰੀਏ ਔਰ ਉਹਨਾਂ ਦੀਆਂ ਸਿੱਖਿਆਵਾਂ ਦੇ ਉੱਤੇ ਚੱਲੀਏ। ਔਰ ਅੱਜ ਜ਼ਰੂਰਤ ਵੀ ਹੈ ਇਸ ਕੰਮ ਦੀ, ਉਹਨਾਂ ਦੀਆਂ ਸਿੱਖਿਆਵਾਂ ਨੂੰ ਘਰ ਘਰ ਤੱਕ ਪਹੁੰਚਾਉਣ ਦੀ, ਉਹਨਾਂ ਦੀ ਜੋ ਉਹਨਾਂ ਨੇ ਸਿੱਖਿਆ ਦਿੱਤੀ ਉਹਦੇ ਤੇ ਖੜੇ ਰਹਿਣ ਦੀ। ਤਾਂ ਅੱਜ ਦੇ ਦਿਨ ਸਾਰਿਆਂ ਨੂੰ ਬਹੁਤ ਬਹੁਤ ਵਧਾਈ ਹੈ। ਮੇਰੇ ਨਾਲ ਸਾਡੇ ਧਰਮ ਜਾਗਰਣ ਦੇ ਸੰਯੋਜਕ ਸ਼੍ਰੀਮਾਨ ਰਮਨ ਪਠਾਨੀਆ ਜੀ, ਪਵਨ ਜੀ, ਉਹਨਾਂ ਦੀ ਸਾਰੀ ਟੀਮ ਧਰਮ ਜਾਗਰਣ ਦੀ, ਜਿਨ੍ਹਾਂ ਨੇ ਬਹੁਤ ਸਹਿਯੋਗ ਕੀਤਾ ਵਾ ਇਸ ਸ਼ੋਭਾ ਯਾਤਰਾ ਦੇ ਅੰਦਰ, ਉਹਨਾਂ ਦਾ ਬਹੁਤ ਧੰਨਵਾਦੀ ਹਾਂ। ਸ਼੍ਰੀਮਾਨ ਦੀਪਕ ਜੀ, ਜੋ ਆਪਣੇ ਸਾਡੇ ਨਗਰ ਦੇ ਸੰਯੋਜਕ ਨੇ ਧਰਮ ਜਾਗਰਣ ਦੇ, ਇਹਨਾਂ ਦੀ ਰਹਿਨੁਮਾਈ ਥੱਲੇ ਆਪਾਂ ਸਾਰੇ ਇਸ ਯਾਤਰਾ ਦੇ ਅੰਦਰ ਚੱਲ ਰਹੇ ਹਾਂ। ਔਰ ਸ਼੍ਰੀਮਾਨ ਸੰਨੀ ਗਿੱਲ ਜੀ, ਸਾਡੇ ਵਿਸ਼ਵ ਹਿੰਦੂ ਪ੍ਰੀਸ਼ਦ ਦੇ ਪ੍ਰਧਾਨ ਗੋਗਾ ਜੀ, ਜਿਹੜੇ ਕਿ ਹਰ ਸਮੇਂ ਹਰ ਸਹਿਯੋਗ ਦੇਣ ਦੇ ਵਿੱਚ ਹਾਜ਼ਰ ਰਹਿੰਦੇ ਨੇ। ਮੈਂ ਧੰਨਵਾਦੀ ਹਾਂ ਇਹਨਾਂ ਸਾਰਿਆਂ ਦਾ ਕਿ ਇਹਨਾਂ ਨੇ ਆਪਣਾ ਸਮੇਂ ਕੱਢਿਆ, ਇਸ ਸ਼ੋਭਾ ਯਾਤਰਾ ਦੇ ਅੰਦਰ ਆਏ ਔਰ ਭਗਵਾਨ ਵਾਲਮੀਕੀ ਜੀ ਦਾ ਆਸ਼ੀਰਵਾਦ ਜਿਹੜਾ ਹੈ ਪ੍ਰਾਪਤ ਕੀਤਾ। ਭਗਵਾਨ ਵਾਲਮੀਕੀ ਇਹਨਾਂ ਤੇ ਆਪਣੇ ਆਸ਼ੀਰਵਾਦ ਦਾ ਹੱਥ ਰੱਖਣ, ਪਰਿਵਾਰਾਂ ਦੇ ਅੰਦਰ ਸੁੱਖ ਸ਼ਾਂਤੀ ਰੱਖਣ। ਬੋਲੀਏ ਭਗਵਾਨ ਵਾਲਮੀਕੀ ਮਹਾਰਾਜ ਕੀ ਜੈ।